ਮੁਹੱਲਾ ਬਾਗਵਾਲਾ ਨਿੰਮਾ ਵਾਲੇ ਸਕੂਲ ਦੇ ਨਜ਼ਦੀਕੀ ਸ਼ਾਹਕੋਟ ਵਿਖੇ ਬੀਤੀ ਰਾਤ ਇੱਕ ਕਬਾੜ ਦੇ ਗੁਦਾਮ ਵਿੱਚ ਅੱਗ ਲੱਗ ਗਈ, ਜਿਸ ਕਾਰਨ ਗੁਦਾਮ ਵਿੱਚ ਪਿਆ ਲੱਖਾਂ ਰੁਪਏ ਦਾ ਕਬਾੜ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਜਾਣਕਾਰੀ ਅਨੁਸਾਰ ਮੁਹੱਲਾ ਬਾਗਵਾਲਾ ਸ਼ਾਹਕੋਟ ਵਿਖੇ ਅਸ਼ੋਕ ਕੁਮਾਰ ਬੌਬੀ ਪੁੱਤਰ ਦੌਲਤ ਰਾਮ ਵਾਸੀ ਮੁਹੱਲਾ ਬਾਗਵਾਲਾ ਸ਼ਾਹਕੋਟ ਦਾ ਕਬਾੜ ਦਾ ਗੁਦਾਮ ਹੈ, ਜਿੱਥੇ ਰਾਤ ਕਰੀਬ 1:30 ਵਜੇ ਅਚਾਨਕ ਅੱਗ ਲੱਗ ਗਈ। ਇਸ ਬਾਰੇ ਆਸ-ਪਾਸ ਦੇ ਘਰਾਂ ਦੇ ਲੋਕਾਂ ਨੂੰ ਜਦ ਪਤਾ ਲੱਗਾ ਤਾਂ ਉਹਨਾਂ ਗੁਦਾਮ ਦੇ ਮਾਲਕ ਨੂੰ ਸੂਚਿਤ ਕੀਤਾ, ਜਿਨ੍ਹਾਂ ਮੌਕੇ ਤੇ ਪਹੁੰਚ ਗੁਦਾਮ ਦਾ ਗੇਟ ਖੋਲ੍ਹ ਕੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ। ਇਸ ਬਾਰੇ ਜਦ ਫਾਇਰ ਬ੍ਰਿਗੇਡ ਦੀ ਟੀਮ ਨੂੰ ਸੂਚਿਤ ਕੀਤਾ ਗਿਆ ਤਾਂ ਸ਼ਾਹਕੋਟ ਅਤੇ ਨਕੋਦਰ ਤੋਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚੀਆਂ ਅਤੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਉਦੋਂ ਤੱਕ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਅੱਗ ਨੂੰ ਬੁਝਾਉਣ ਲਈ ਜਿੱਥੇ ਫਾਇਰ ਬ੍ਰਿਗੇਡ ਦੇ ਮੁਲਾਜ਼ਮਾਂ ਨੇ ਕੜੀ ਮੁਸ਼ੱਕਤ ਕੀਤੀ, ਉੱਥੇ ਹੀ ਨਗਰ ਪੰਚਾਇਤ ਸ਼ਾਹਕੋਟ ਦੇ ਜੇਸੀਬੀ ਡਰਾਈਵਰ ਨੇ ਕਬਾੜ ਨੂੰ ਜੇਸੀਬੀ ਮਸ਼ੀਨ ਦੀ ਸਹਾਇਤਾ ਨਾਲ ਪਾਸੇ ਕਰਕੇ ਅੱਗ ਤੇ ਕਾਬੂ ਪਾਉਣ ਵਿੱਚ ਸਹਿਯੋਗ ਕੀਤਾ। ਅਖੀਰ ਕੜੀ ਮੁਸ਼ੱਕਤ ਦੇ ਕਰੀਬ 12 ਤੋਂ 13 ਘੰਟਿਆਂ ਬਾਅਦ ਫਾਇਰ ਬ੍ਰਿਗੇਡ ਨੇ ਕਾਬੂ ਪਾਇਆ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਅਸ਼ੋਕ ਕੁਮਾਰ ਜੀ।
ਹਾਂਜੀ, ਕਿਹੜੇ ਮਹੱਲੇ ਦੇ ਰਹਿਣ ਵਾਲੇ ਤੁਸੀਂ?
ਮਹੱਲਾ ਬਾਗਲਾ ਜੀ।
ਹਾਂਜੀ, ਕੀ ਗੱਲਬਾਤ ਹੋਈ ਹੈ ਜੀ?
ਇਹ ਗੱਲਬਾਤ ਜੀ, ਰਾਤੀ ਮੁੰਡੇ ਆਏ ਆਪਣੇ ਮਹੱਲੇ ਦੇ, ਉਹਨਾਂ ਨੇ ਬਿੱਲ ਦਿੱਤੀ ਆਣ ਕੇ, ਕਹਿੰਦੇ ਵੀ ਤੁਹਾਡੇ ਗੋਦਾਮ 'ਚ ਅੱਗ ਲੱਗ ਗਈ ਆ।
ਕਿੰਨੇ ਕੁ ਵਜੇ ਦਾ ਟਾਈਮ ਸੀ?
ਇਹ 1:30 ਵਜੇ ਦਾ ਟਾਈਮ ਸੀ ਜੀ।
ਅੱਛਾ ਜੀ।
ਜਦੋਂ ਅਸੀਂ 1:30 ਵਜੇ ਆਏ ਤਾਂ ਪੂਰੀ ਅੱਗ ਲੱਗੀ ਹੋਈ ਸੀ।
ਠੀਕ ਹੈ।
ਤੇ ਅਸੀਂ ਫਿਰ ਭੱਜ ਕੇ ਗੱਡੀ ਬਾਹਰ ਕੱਢੀ ਜੀ ਆਪਣੀ, ਮੋਟਰਸਾਈਕਲ ਸੀ ਇੱਕ ਦੋ ਕੱਢੇ ਜੀ, ਮੁੜ ਕੇ ਉਦੋਂ ਬਾਅਦ ਕਾਬੂ ਨਹੀਂ ਅੱਗ ਹੋਈ ਜੀ।
ਅੱਛਾ, ਇਹ ਪਤਾ ਲੱਗਾ ਜੀ ਕਾਰਨ ਕੀ ਹੈਗਾ ਜੀ ਇਹਦਾ?
ਨਹੀਂ ਤਾਂ ਪਤਾ ਨਹੀਂ ਲੱਗਾ ਜੀ ਕਾਰਨ ਕੀ ਹੈ ਜੀ।
ਕੋਈ ਸ਼ਾਰਟ ਸਰਕਟ ਹੈ ਜਾਂ ਕੋਈ?
ਨਹੀਂ, ਮੈਂ ਕੁਝ ਨਹੀਂ ਕਹਿ ਸਕਦਾ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ ਇਹਦੇ ਵਿੱਚ?
ਨੁਕਸਾਨ ਲਾ ਲਓ 1.5 ਤੋਂ 2 ਲੱਖ ਰੁਪਏ ਦਾ ਲਾ ਲਓ ਜੀ।
ਕਿੰਨਾ ਟਾਈਮ ਹੋ ਗਿਆ ਹੁਣ ਅੱਗ ਲੱਗੀ ਨੂੰ?
ਅੱਗ ਲੱਗੀ 1:30 ਵਜੇ ਲੱਗੀ ਹੈ ਜੀ, ਦੇਖ ਲਓ।
ਠੀਕ ਹੈ, ਕਿੰਨੀਆਂ ਹੁਣ ਤੱਕ ਗੱਡੀਆਂ ਲੱਗ ਚੁੱਕੀਆਂ?
ਗੱਡੀਆਂ ਲੱਗੀਆਂ 7-8 ਲੱਗੀਆਂ ਜੀ।
ਠੀਕ ਹੈ, ਤੇ ਹੁਣ ਕਿੱਦਾਂ ਦਾ ਕੰਟਰੋਲ ਕਿੰਨਾ ਕੁ ਹੈ?
ਕੰਟਰੋਲ ਬਸ ਠੀਕ ਹੀ ਹੈ, ਉਦੋਂ ਚੱਲ ਰਿਹਾ ਜੀ ਕੰਮ।
ਠੀਕ ਹੈ।
ਪੂਰਾ ਇਹ ਹੋ ਨਹੀਂ ਰਿਹਾ ਕੰਟਰੋਲ।
ਕੋਈ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਪਹੁੰਚਿਆ ਹੋਵੇ?
ਕੋਈ ਨਹੀਂ ਆਇਆ ਜੀ।
112 ਦਾ ਨੰਬਰ ਅੰਦਰ ਲੱਗਦਾ ਜੀ।
ਠੀਕ। ਹਾਂਜੀ ਭਾਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਬਲਵੰਤ ਸਿੰਘ ਹੈ ਜੀ।
ਹਾਂਜੀ, ਤੇ ਕੀ ਗੱਲਬਾਤ ਹੋਈ ਸੀ ਇੱਥੇ ਜੀ?
ਉਹ ਸਾਨੂੰ 3:30 ਵਜੇ ਤਕਰੀਬਨ ਕਾਲ ਆਈ ਸੀਗੀ ਤੇ ਕਹਿੰਦੇ ਵੀ ਫਾਇਰ ਕਾਲ ਲੱਗੀ ਹੋਈ ਹੈ ਇੱਥੇ ਸ਼ਾਹਕੋਟ ਵਿਖੇ ਹੀ ਕਬਾੜ ਨੂੰ।
ਠੀਕ ਹੈ ਜੀ, ਤੇ ਜਦੋਂ ਤੁਸੀਂ ਇੱਥੇ ਪਹੁੰਚੇ ਕਿਹੋ ਜਿਹਾ ਮਾਹੌਲ ਸੀ ਜੀ ਇੱਥੇ?
ਇੱਥੇ ਮਾਹੌਲ ਕਾਫੀ ਅੱਗ ਸੀਗੀ ਜਦੋਂ ਆ ਕੇ ਵੇਖਿਆ, ਤੇ ਤਕਰੀਬਨ 3:30 ਵਜੇ ਦੇ ਉਦੋਂ ਦੇ ਲੱਗੇ ਹੋਏ ਆ, ਪਰ ਹਾਲੇ ਥੋੜ੍ਹੀ ਜਿਹੀ ਅੱਗ ਕੰਟਰੋਲ 'ਚ ਆ ਹੁਣ, ਪਰ ਜ਼ਿਆਦਾ ਨਹੀਂ।
ਤੇ ਕਿੰਨਾ ਟਾਈਮ ਹੋ ਗਿਆ ਅੱਗ ਲੱਗੀ ਨੂੰ ਹੁਣ ਤੱਕ?
ਅੱਗ 3 ਕੁ ਵਜੇ ਦੀ ਕਹਿੰਦੇ ਵੀ ਲੱਗੀ ਹੋਈ ਹੈ, ਪਰ 3:30 ਵਜੇ ਸਾਡੇ ਕੋਲੇ ਪਹੁੰਚ ਗਏ।
ਠੀਕ ਹੈ ਜੀ, ਤੇ ਕਿੰਨੀਆਂ ਗੱਡੀਆਂ ਹੁਣ ਤੱਕ ਲੱਗ ਚੁੱਕੀਆਂ ਨੇ?
ਗੱਡੀਆਂ ਇੱਧਰ ਘੱਟੋ ਘੱਟ ਹੀ 10-11 ਗੱਡੀਆਂ ਲੱਗ ਗਈਆਂ।
ਕਿੱਥੋਂ ਕਿੱਥੋਂ ਗੱਡੀਆਂ ਆਈਆਂ ਜੀ?
ਤੇ ਨਕੋਦਰ ਤੇ ਸ਼ਾਹਕੋਟ ਦੀਆਂ।
ਠੀਕ ਹੈ ਜੀ।